ਦੀ ਵਡਿਆਈ ਹੁੰਦੀ ਹੈ ਕਿ ਤਪੱਸਿਆ ਕਰਕੇ, ਭਗਤੀ ਕਰਕੇ, ਸਿਮਰਨ ਕਰਕੇ ਜੋ ਪ੍ਰਭੂ ਦੀ ਖੁਸ਼ੀ ਮਿਲਦੀ ਹੈ, ਉਹਨੂੰ ਆਪ ਨਹੀਂ ਵਰਤਦੇ, ਉਹ ਸੰਗਤਾਂ ਦੀ ਝੋਲੀ ਚ ਪਾ ਦਿੰਦੇ ਹੈ। ਅੱਜ ਇਸੇ ਲਈ ਤਾਂ ਇੱਥੇ ਹਜ਼ਾਰਾਂ ਜੀਵ ਤੁਸੀਂ ਬੈਠੇ ਹੋ। ਇਹ ਉਹਨਾਂ ਦੀ ਮਿਹਨਤ ਹੈ, ਉਹਨਾਂ ਦਾ ਹੀ ਫਲ ਹੈ, ਇਹ ਉਹਨਾਂ ਦਾ ਹੀ ਲਾਇਆ ਹੋਇਆ ਬ੍ਰਿਕਸ਼ ਹੈ ਜਿਹਦੀ ਛਾਂ ਥੱਲੇ ਅੱਜ ਅਸੀਂ ਬੈਠੇ ਹੋਏ ਹਾਂ। ਇਸ ਲਈ ਫਕੀਰਾਂ ਦੀ ਤਾਕਤ ਕੀ ਹੁੰਦੀ ਹੈ, ਉਹਦੇ ਬਾਰੇ ਫਰੀਦ ਸਾਬਰੀ ਆਪਣੇ ਕਲਾਮ ਦੇ ਅੰਦਰ, ਆਪਣੇ ਸ਼ਬਦ ਦੇ ਅੰਦਰ ਦੱਸਦੇ ਹੈ। ਕੀ ਕਹਿੰਦੇ ਆ ਫਰੀਦ ਸਾਬਰੀ? ਆਓ ਦੱਸਾਂ ਸੱਚੀ ਗੱਲ ਫਕਰਾਂ ਦੀ, ਆਓ ਦੱਸਾਂ ਸੱਚੀ ਗੱਲ ਫਕਰਾਂ ਦੀ, ਫਕਰ ਉਸ ਨੂੰ ਸੱਚਾ ਬੋਲਦੇ ਨੇ। ਹੁਣ ਫਰੀਦ ਸਾਬਰੀ ਕਹਿੰਦੇ, ਆ ਜਾਓ, ਆ ਕੇ ਬੈਠੋ, ਤੁਹਾਨੂੰ ਸੱਚੀ ਗੱਲ ਦੱਸਾਂ ਫਕੀਰਾਂ ਦੀ, ਤੁਹਾਨੂੰ ਸੱਚੀ ਗੱਲ ਦੱਸਾਂ ਕਿ ਫਕੀਰ ਕਹਿੰਦੇ ਕਿਹਨੂੰ ਹੈ। ਵੈਸੇ ਤਾਂ ਫਕੀਰੀ ਜਾਮਾ ਹਰ ਕੋਈ ਪਾ ਲੈਂਦਾ ਹੈ, ਜਾਮੇ ਦਾ ਮਤਲਬ ਫਕੀਰੀ ਬਾਣਾ ਤਾਂ ਹਰ ਕੋਈ ਪਾ ਕੇ ਤੁਰ ਪੈਂਦਾ ਹੈ, ਪਰ ਅਸਲ ਵਿੱਚ ਸੱਚਾ ਫਕੀਰ ਹੁੰਦਾ ਕਿਹੜਾ ਹੈ? ਕਿਉਂਕਿ ਸਿਰਫ ਬਾਹਰੀ ਤੌਰ ਤੇ ਕੱਪੜੇ ਪਾਉਣ ਦੇ ਨਾਲ ਹੀ ਕੋਈ ਫਕੀਰ ਨਹੀਂ ਬਣ ਜਾਂਦਾ। ਫਕੀਰ ਬਣਨ ਵਾਸਤੇ ਆਪਣੇ ਆਪ ਨੂੰ, ਆਪਣੀ ਮੈਂ ਨੂੰ, ਆਪਣੇ ਮਨ ਨੂੰ, ਆਪਣੇ ਆਪ ਨੂੰ ਮਾਰਨਾ ਪੈਂਦਾ ਹੈ। ਜੋ ਆਪਣੇ ਆਪ ਨੂੰ ਮਿਟਾ ਦਿੰਦਾ ਹੈ, ਉਹੀ ਬਣਦਾ ਹੈ ਫਕੀਰ। ਇਸ ਲਈ ਫਰੀਦ ਸਾਬਰੀ ਆਪਣੇ ਕਲਾਮ 'ਚ ਦੱਸਦੇ ਹੈ, ਆਓ ਦੱਸਾਂ ਫਕੀਰਾਂ ਦੀ ਗੱਲ ਸੱਚੀ, ਫੱਕਰ ਕਿਸ ਨੂੰ ਸੱਚਾ ਬੋਲਦੇ ਨੇ। ਕਹਿੰਦੇ ਆਜੋ ਦੱਸਾਂ ਕਿਹਨੂੰ ਸੱਚਾ ਫਕੀਰ ਬੋਲਦੇ, ਸੱਚੇ ਫਕੀਰ ਅੰਦਰ ਗੁਣ ਕੀ ਹੁੰਦੇ ਆ। ਆਓ ਦੱਸਾਂ ਮੈਂ ਫੱਕਰਾਂ ਦੀ ਗੱਲ ਸੱਚੀ, ਫੱਕਰ ਉਸ ਨੂੰ ਸੱਚਾ ਬੋਲਦੇ ਨੇ, ਨਾਲ ਨਜ਼ਰ ਦੇ ਪਾਰ ਲਗਾ ਦੇਵੇ, ਤਾਲੇ ਬੰਦ ਤਕਦੀਰਾਂ ਦੇ ਖੋਲਦੇ ਨੇ। ਨਾਲ ਨਜ਼ਰ ਦੇ ਪਾਰ ਲਗਾ ਦੇਵੇ, ਤਾਲੇ ਬੰਦ ਤਕਦੀਰਾਂ ਦੇ ਖੋਲਦੇ ਨੇ। ਉਹਨਾਂ ਦਰ ਤੋਂ ਕਦੀ ਵੀ ਜਾਣ ਖਾਲੀ, ਉਹਨਾਂ ਦਰ ਤੋਂ ਕਦੀ ਵੀ ਜਾਣ ਖਾਲੀ, ਰੱਖਣ ਸਿਦਕ ਜਿਹੜੇ ਕਦੀ ਵੀ ਨਾ ਡੋਲਦੇ ਨੇ। ਐ ਫਰੀਦ ਫਕੀਰਾਂ ਦੇ ਲੜ ਲੱਗ ਕੇ ਕੋਡੀਓਂ ਖੋਟੇ ਹੋ ਜਾਂਦੇ, ਮਹਿੰਗੇ ਮੋਲ ਦੇ ਨੇ। ਜ਼ਰਾ ਗੌਰ ਕਰੋ, ਉਹਨਾਂ ਦਰ ਤੋਂ ਕਦੀ ਵੀ ਜਾਣ ਖਾਲੀ, ਰੱਖਣ ਸਿਦਕ ਜੋ ਨਾ ਕਦੇ ਡੋਲਦੇ ਨੇ। ਐ ਫਰੀਦ ਫਕੀਰਾਂ ਦੇ ਲੜ ਲੱਗ ਕੇ ਕੋਡੀਓਂ ਖੋਟੇ ਹੋ ਜਾਂਦੇ, ਮਹਿੰਗੇ ਮੋਲ ਦੇ ਨੇ। ਬੜੇ ਪਿਆਰੇ ਵਚਨ ਹੈ। ਕੌਣ ਹੈ ਸੱਚਾ ਫਕੀਰ? ਸੱਚਾ ਫਕੀਰ ਬਾਬਾ ਜਰਾ ਗੌਰ ਕਰਨਾ, ਇਹਦੇ ਵਿੱਚ ਸ਼ੇਖ ਫਰੀਦ ਦੱਸ ਰਹੇ ਹੈ, ਸਾਬਰੀ, ਫਕਰ ਉਸ ਨੂੰ ਸੱਚਾ ਬੋਲਦੇ ਨੇ, ਨਾਲ ਨਜ਼ਰ ਦੇ ਪਾਰ ਲਗਾ ਦਿੰਦੇ। ਜਿਸ ਤਰ੍ਹਾਂ ਹਜ਼ੂਰ ਗੌਸ ਨੇ ਇੱਕ ਨਜ਼ਰ ਦੇ ਨਾਲ ਹੀ ਮਾਈ ਰੂੜੀ ਦੀ ਬੇੜੀ ਬੰਨੇ ਲਾ ਦਿੱਤੀ ਸੀ। ਬੋਲੋ, ਲਾਈ ਜਾਂ ਨਹੀਂ? ਮਾਈ ਰੂੜੀ ਦੇ ਵਿਹੜੇ ਨੂੰ ਤਾਰ ਦਿੱਤਾ। ਇਹ ਉਹਦੀ ਕਿਰਪਾ ਹੈ, ਉਹਦੀ ਬਖਸ਼ਿਸ਼ ਹੈ ਕਿ ਇੱਕ ਨਜ਼ਰ ਦੇ ਨਾਲ ਹੀ ਉਹ ਅਸੰਭਵ ਨੂੰ ਸੰਭਵ ਕਰ ਦਿੰਦਾ ਹੈ। ਇਸੇ ਤਰ੍ਹਾਂ ਬੜੇ ਮਾਲਕਾਂ ਨੇ ਵੀ ਆਪਣੀ ਇੱਕ ਨਜ਼ਰ ਦੇ ਨਾਲ ਹੀ ਕਈਆਂ ਦੁਖੀਆਂ ਦੇ ਦੁੱਖਾਂ ਨੂੰ ਦੂਰ ਕੀਤਾ, ਕਈਆਂ ਦੁਖੀਆਂ ਦੀਆਂ ਝੋਲੀਆਂ ਨੂੰ ਭਰਪੂਰ ਕੀਤਾ। ਜੇ ਨਹੀਂ ਸੀ ਕਿਸੇ ਦੀ ਤਕਦੀਰ 'ਚ ਲਿਖਿਆ, ਤਾਂ ਮਾਲਕ ਨੇ ਉਹ ਵੀ ਤਕਦੀਰ 'ਚ ਲਿਖ ਕੇ ਉਹਦੀ ਝੋਲੀ ਭਰ ਦਿੱਤੀ ਕਿ ਲੈ ਵੀ ਲੈ ਜਾ, ਕਿਉਂਕਿ ਇਹ ਦਰ ਉਸ ਮਾਲਕ ਦਾ ਦਰ ਹੈ, ਇਹ ਦਰ ਗੌਸ ਦਾ ਦਰ ਹੈ, ਔਰ ਗੌਸ ਦੇ ਦਰ ਤੇ ਤਕਦੀਰਾਂ ਵੀ, ਮੱਥੇ ਦੇ ਲੇਖ ਵੀ ਬਦਲੇ ਜਾਂਦੇ ਹੈ। ਬਸ ਜ਼ਰੂਰਤ ਹੁੰਦੀ ਹੈ ਯਕੀਨ ਦੀ, ਜ਼ਰੂਰਤ ਹੁੰਦੀ ਹੈ ਵਿਸ਼ਵਾਸ ਦੀ। ਇਹ ਗੱਲ ਬੜੀ ਸਮਝਣ ਵਾਲੀ ਹੈ। ਨਾਲ ਨਜ਼ਰ ਦੇ ਪਾਰ ਲਗਾ ਦਿੰਦੇ, ਤਾਲੇ ਬੰਦ ਤਕਦੀਰਾਂ ਦੇ ਖੋਲਦੇ ਨੇ। ਕਈ ਇਨਸਾਨ ਕਹਿੰਦੇ ਜੀ ਮੇਰੀ ਤਕਦੀਰ ਹੀ ਮਾੜੀ ਹੈ, ਮੇਰੀ ਕਿਸਮਤ ਹੀ ਮੇਰਾ ਸਾਥ ਨਹੀਂ ਦਿੰਦੀ। ਤਾਂ ਇੱਥੇ ਫਰੀਦ ਸਾਬਰੀ ਦੱਸਦੇ ਹੈ ਕਿ ਅਗਰ ਤੂੰ ਮੰਨਦਾ ਹੈ ਕਿ ਤੇਰੀ ਤਕਦੀਰ ਮਾੜੀ ਹੈ, ਤੇਰੀ ਤਕਦੀਰ ਚੰਗੀ ਨਹੀਂ ਹੈ, ਤਾਂ ਆ ਜਾ ਫਕੀਰਾਂ ਦੇ ਚਰਨਾਂ 'ਚ, ਕਿਉਂਕਿ ਜੋ ਫਕੀਰਾਂ ਦੇ ਚਰਨਾਂ 'ਚ ਆ ਜਾਂਦਾ ਹੈ, ਫਿਰ ਉਹਦੀ ਤਕਦੀਰ ਦੇ ਬੰਦ ਦਰਵਾਜ਼ੇ ਨੂੰ, ਬੰਦ ਤਾਲੇ ਨੂੰ ਉਹ ਖੋਲ ਦਿੰਦੇ ਹੈ, ਤੇਰੀ ਖੋਟੀ ਤਕਦੀਰ ਨੂੰ ਖਰਾ ਕਰ ਦਿੰਦੇ ਹੈ। ਨਾਲ ਨਜ਼ਰ ਦੇ ਪਾਰ ਲਗਾ ਦਿੰਦੇ, ਤਾਲੇ ਬੰਦ ਤਕਦੀਰਾਂ ਦੇ ਖੋਲਦੇ ਨੇ। ਉਹਨਾਂ ਦਰ ਤੋਂ ਕਦੇ ਵੀ ਜਾਣ ਖਾਲੀ, ਰੱਖਣ ਸਿਦਕ ਜੋ ਨਾ ਕਦੇ ਡੋਲਦੇ ਨੇ। ਹੁਣ ਦਰ ਤੋਂ ਜੇ ਝੋਲੀਆਂ ਭਰ ਕੇ ਜਾਣੀਆਂ ਹੈ, ਤਾਂ ਨਾਲ ਫਰੀਦ ਸਾਬਰੀ ਇਹ ਵੀ ਕਹਿੰਦੇ ਹੈ ਕਿ ਉਹ ਨਾ ਦਰ ਤੋਂ ਕਦੇ ਵੀ ਜਾਣ ਖਾਲੀ, ਉਹ ਇਨਸਾਨ, ਉਹ ਸ਼ਖਸ ਕਦੇ ਵੀ ਫਕੀਰਾਂ ਦੇ ਦਰ ਤੋਂ ਖਾਲੀ ਨਹੀਂ ਜਾ ਸਕਦਾ। ਕਿਹੜਾ? ਰੱਖਣ ਸਿਦਕ ਕਦੇ ਵੀ ਨਾ ਡੋਲਦੇ ਨੇ। ਜਿਹੜੇ ਸੱਚਾ ਯਕੀਨ ਰੱਖਦੇ ਐ, ਸੱਚਾ ਵਿਸ਼ਵਾਸ ਰੱਖਦੇ ਐ, ਜਿਹੜੇ ਕਦੀ ਨਹੀਂ ਡੋਲਦੇ। ਜੇ ਇਨਸਾਨ ਹੀ ਡੋਲ ਜਾਵੇ ਤਾਂ ਫਿਰ ਇਨਸਾਨ ਦੇ ਪੱਲੇ ਕੁਝ ਨਹੀਂ ਪੈਂਦਾ। ਡੋਲਦਾ ਉਹੀ ਹੈ ਜਿਹਦੇ ਅੰਦਰ ਪ੍ਰੇਮ ਨਹੀਂ ਹੈ, ਜਿਹਦੇ ਅੰਦਰ ਵਿਸ਼ਵਾਸ ਨਹੀਂ ਹੈ, ਜਿਹਦੇ ਅੰਦਰ ਸ਼ਰਧਾ ਨਹੀਂ ਹੈ, ਉਹ ਡੋਲਦਾ ਹੈ। ਪਰ ਜਿਹਦੀ ਸ਼ਰਧਾ ਪੂਰੀ ਹੈ, ਜਿਹਦਾ ਵਿਸ਼ਵਾਸ ਪੂਰਾ ਹੈ, ਫਿਰ ਦੁੱਖਾਂ ਦੀ ਜਿੰਨੀ ਮਰਜ਼ੀ ਹਨੇਰੀ ਚਲੇ, ਦੁੱਖਾਂ ਦਾ ਜਿੰਨਾ ਮਰਜ਼ੀ ਤੂਫਾਨ ਆਵੇ, ਉਹ ਫਿਰ ਕਦੀ ਡੋਲਦਾ ਨਹੀਂ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਜਿੱਡਾ ਮਰਜ਼ੀ ਬੜਾ ਤੂਫਾਨ ਆਵੇ, ਜਿੱਡਾ ਮਰਜ਼ੀ ਬੜਾ ਝੱਖੜ ਝੁੱਲ ਜਾਵੇ, ਪਰ ਮੇਰਾ ਸਤਿਗੁਰ ਮੇਰੇ ਨਾਲ ਹੈ, ਉਹ ਹਰ ਤੂਫਾਨ ਚੋਂ ਮੈਨੂੰ ਬਚਾਏਗਾ। ਜੇ ਉਸ ਮੇਰੇ ਸਤਿਗੁਰ ਨੇ ਮੇਰੀ ਬੇੜੀ ਦੀ ਡੋਰ ਪਕੜੀ ਹੈ, ਤਾਂ ਉਹ ਬੇੜੀ ਕਦੀ ਡੁੱਬ ਨਹੀਂ ਸਕਦੀ ਜਿਹਦੀ ਡੋਰ ਮੇਰਾ ਸਤਿਗੁਰ ਫੜ ਕੇ ਤੁਰਿਆ ਹੋਵੇ। ਇਸ ਲਈ ਇਹ ਹੁੰਦਾ ਇੱਕ ਸੇਵਕ ਦਾ ਵਿਸ਼ਵਾਸ, ਇਹ ਹੁੰਦਾ ਇੱਕ ਸੇਵਕ ਦਾ ਯਕੀਨ।
ਉਹਨਾਂ ਦਰ ਤੋਂ ਕਦੇ ਵੀ ਜਾਣ ਖਾਲੀ, ਰੱਖਣ ਸਿਦਕ ਜੋ ਨਾ ਕਦੇ ਡੋਲਦੇ ਨੇ। ਐ ਫਰੀਦ ਫਕੀਰਾਂ ਦੇ ਲੜ ਲੱਗ ਕੇ ਕੋਡੀਓਂ ਖੋਟੇ ਹੋ ਜਾਂਦੇ ਮਹਿੰਗੇ ਮੋਲ ਦੇ ਨੇ। ਸ਼ੇਖ ਫਰੀਦ ਆਖਰਲੀ ਲਾਈਨ 'ਚ ਬੜੇ ਪਿਆਰ ਨਾਲ ਕਹਿੰਦੇ ਹੈ ਕਿ ਐ ਫਰੀਦ ਫਕੀਰਾਂ ਦੇ ਲੜ ਲੱਗ ਕੇ ਕੋਡੀਓਂ ਖੋਟੇ, ਕਿ ਜਿਹੜਾ ਕੋਡੀਆਂ ਤੋਂ ਵੀ ਖੋਟਾ, ਜਿਹਨੂੰ ਕੋਈ ਪੁੱਛਦਾ ਨਹੀਂ ਹੈ, ਜਿਹਨੂੰ ਹਰ ਕੋਈ ਠੋਕਰ ਮਾਰ ਦਿੰਦਾ ਹੈ, ਜਿਹਦਾ ਕਿਤੇ ਸਤਿਕਾਰ ਨਹੀਂ ਹੁੰਦਾ, ਜਿਹਦੀ ਕਿਤੇ ਕੋਈ ਇੱਜ਼ਤ ਨਹੀਂ ਹੁੰਦੀ, ਯਾਨੀ ਜਿਹੜਾ ਦੁਨੀਆ ਤੇ ਨਿਮਾਣਾ ਜਿਹਾ ਹੁੰਦਾ ਹੈ ਕਿ ਮੈਨੂੰ ਜੀ ਕੋਈ ਪੁੱਛਦਾ ਹੀ ਨਹੀਂ ਹੈ, ਮੇਰੀ ਕਿਸਮਤ ਇਦਾਂ ਹੈ। ਉਹ ਕਹਿੰਦੇ ਇੱਕ ਵਾਰ ਫਕੀਰਾਂ ਦੇ ਲੜ ਲੱਗ ਕੇ ਦੇਖ, ਇੱਕ ਵਾਰ ਸਤਿਗੁਰ ਦੇ ਚਰਨਾਂ ਨਾਲ ਜੁੜ ਕੇ ਦੇਖ, ਕਿਉਂਕਿ ਜਿਹੜਾ ਸਤਿਗੁਰ ਦੇ ਚਰਨਾਂ ਨਾਲ ਜੁੜ ਜਾਂਦਾ ਹੈ, ਸਤਿਗੁਰ ਦਾ ਹੋ ਜਾਂਦਾ ਹੈ। ਉਹ ਸਤਿਗੁਰ ਉਹ ਕੋਡੀਆਂ ਤੋਂ ਖੋਟਿਆਂ ਨੂੰ ਮਹਿੰਗੇ ਮੋਲ ਦੇ ਬਣਾ ਦਿੰਦਾ ਹੈ, ਉਹ ਨੀਵਿਆਂ ਨੂੰ ਚੱਕ ਕੇ ਉੱਚੀ ਜਗ੍ਹਾ ਬਿਠਾਉਂਦਾ ਹੈ, ਉਸ ਸਥਾਨ ਤੇ ਲੈ ਜਾਂਦਾ ਹੈ ਕਿ ਜਿੱਥੇ ਬਾਰੇ ਇਨਸਾਨ ਸੋਚ ਵੀ ਨਹੀਂ ਸਕਦਾ। ਕਿਉਂਕਿ ਸੰਤਾਂ ਦਾ ਹੀ ਕਰਮ ਹੈ ਕੋਡੀਆਂ ਤੋਂ ਖੋਟਿਆਂ ਨੂੰ ਹੀਰੇ ਵਾਂਗੂ ਅਨਮੋਲ ਬਣਾ ਦੇਣਾ। ਇੱਕ ਦਿਨ ਹਜ਼ੂਰ ਗੌਸੇ ਆਜ਼ਮ ਪੀਰਾਨੇ ਪੀਰ ਜਨਾਬ ਦਸਤਗੀਰ ਰਹਿਮਤੁੱਲਾਹ ਅਲੈਹ ਆਪਣੇ ਸੇਵਕਾਂ ਦੇ ਨਾਲ ਜਾ ਰਹੇ ਸੀ ਤੁਰੇ। ਜਾਂਦਿਆਂ ਜਾਂਦਿਆਂ ਖਿਆਲ ਆਇਆ ਕਿ ਚਲੋ ਥੋੜੀ ਦੇਰ ਵਿਸ਼ਰਾਮ ਕਰ ਲਈਏ। ਸੇਵਕਾਂ ਨੂੰ ਕਿਹਾ ਕਿ ਇਸ ਪੇੜ ਦੇ ਥੱਲੇ ਥੋੜੀ ਦੇਰ ਆਰਾਮ ਕਰੀਏ। ਹੁਣ ਆਰਾਮ ਕਰਨ ਦਾ ਤਾਂ ਇੱਕ ਬਹਾਨਾ ਹੀ ਹੁੰਦਾ ਹੈ, ਪਰ ਕਿਸ ਜੀਵ ਨੂੰ ਕਿੱਦਾਂ ਤਾਰਨਾ ਹੈ, ਕਿਸ ਜੀਵ ਦੀ ਝੋਲੀ ਕਿੱਥੇ ਬੈਠ ਕੇ ਕੀ ਪਾ ਦੇਣਾ ਹੈ, ਇਹ ਤਾਂ ਉਹੀ ਜਾਣਦੇ ਹੈ। ਉਹਨਾਂ ਨੇ ਕਿਤੇ ਕਿਰਪਾ ਕਰਨੀ ਹੈ, ਕਿਤੇ ਬਖਸ਼ਿਸ਼ ਕਰਨੀ ਹੈ, ਕਿਤੇ ਰਹਿਮਤ ਕਰਨੀ ਹੈ, ਇਹ ਉਹੀ ਜਾਣਦੇ ਹੈ। ਇਸੇ ਤਰ੍ਹਾਂ ਇੱਕ ਦਿਨ ਬੜੇ ਮਾਲਕ ਵੀ ਹਿਮਾਚਲ ਵੱਲੋਂ ਆ ਰਹੇ ਸੀ ਗੱਡੀ ਦੇ ਵਿੱਚ, ਅਚਾਨਕ ਤੁਰੇ ਜਾ ਰਹੇ ਸੀ ਤਾਂ ਮਾਲਕਾਂ ਨੇ ਡਰਾਈਵਰ ਨੂੰ ਕਿਹਾ, ਜਰਾ ਰੋਕ, ਪਿਆਸ ਲੱਗੀ ਹੈ, ਜਰਾ ਗੱਡੀ ਰੋਕ, ਪਿਆਸ ਲੱਗੀ ਹੈ। ਹੁਣ ਗੱਡੀ ਦੇ ਵਿੱਚ ਮਾਲਕ ਇੱਕ ਲੋਟਾ ਰੱਖਦੇ ਸੀ, ਨਾਲ ਪਿਆਲਾ ਹੁੰਦਾ ਸੀ। ਸੇਵਾਦਾਰ ਜਦੋਂ ਦੇਖਿਆ ਲੋਟਾ ਖਾਲੀ ਹੈ, ਪਾਣੀ ਹੈ ਨਹੀਂ ਉਹਦੇ 'ਚ। ਸੇਵਕਾਂ ਨੇ ਕਿਹਾ, ਜੀ ਮਹਾਰਾਜ ਪਾਣੀ ਨਹੀਂ। ਕਹਿੰਦੇ ਤਾਂ ਹੀ ਤਾਂ ਕਿਹਾ ਗੱਡੀ ਰੋਕ। ਹੁਣ ਗੱਡੀ ਰੋਕੀ ਗਈ, ਸਾਹਮਣੇ ਇੱਕ ਘਰ। ਹੁਣ ਕਿਹਦੀ ਕਿਸਮਤ ਕਿੱਦਾਂ ਜਗਾਣੀ ਹੈ, ਕਿਹੜਾ ਜੀਵ, ਕਿਹੜੀ ਰੂਹ ਕਿੱਥੇ ਬੈਠੀ ਪੁਕਾਰ ਕਰਦੀ ਹੈ, ਇਹ ਉਹੀ ਜਾਣਦੇ ਹੈ। ਜਦੋਂ ਗੱਡੀ ਰੋਕੀ, ਡਰਾਈਵਰ ਗੱਡੀ ਚੋਂ ਉਤਰਿਆ, ਗੁਰਮੇਲ ਸਿੰਘ ਹੁਸ਼ਿਆਰਪੁਰ ਦਾ ਰਹਿਣ ਵਾਲਾ ਗੱਡੀ ਚਲਾ ਰਿਹਾ ਸੀ।
ਗੱਡੀ ਤੋਂ ਉਤਰ ਕੇ, ਨਾਲ ਸਵਾਮੀ ਵੀ ਸੀ ਇੱਕ ਮਿੰਗਰਵਾਲ ਦਾ ਸਵਾਮੀ, ਪੁਰਾਣੇ ਜੀਵ ਜਿਹੜੇ ਬੈਠੇ ਉਹ ਜਾਣਦੇ ਆ ਉਸ ਨੂੰ, ਨਾਲ ਗੜਦੀਵਾਲ ਵਾਲਾ ਮਿਸਤਰੀ ਪ੍ਰਭ ਦਿਆਲ ਸੀ। ਇੱਦਾਂ ਤਿੰਨ ਚਾਰ ਸੇਵਾਦਾਰ ਮਾਲਕਾਂ ਦੇ ਨਾਲ। ਸੇਵਾਦਾਰ ਉਤਰ ਕੇ ਸਾਹਮਣੇ ਘਰ ਸੀ, ਮਾਲਕਾਂ ਨੇ ਕਿਹਾ ਪਾਣੀ ਨਹੀਂ ਹੈ ਲੋਟੇ 'ਚ, ਕੋਈ ਗੱਲ ਨਹੀਂ, ਸਾਹਮਣੇ ਘਰੋਂ ਪਾਣੀ ਲਿਓ। ਹੁਣ ਜਦੋਂ ਸੇਵਾਦਾਰ ਗਏ, ਪਾਣੀ ਤਾਂ ਲੈ ਕੇ ਆਂਦਾ, ਔਰ ਜਦੋਂ ਮਾਲਕ ਦੇ ਪਿਆਲੇ 'ਚ ਪਾਣੀ ਪਾਣ ਲੱਗੇ, ਲੋਟਾ ਭਰ ਕੇ ਲਿਆਂਦਾ, ਪਿਆਲੇ 'ਚ ਪਾਣੀ ਪਾਣ ਲੱਗੇ, ਤਾਂ ਮਾਲਕਾਂ ਨੇ ਪੁੱਛਿਆ ਕਿੱਦਾਂ ਘਰ ਦੇ ਸਾਰੇ ਠੀਕ ਠਾਕ ਹੈ? ਤਾਂ ਸੇਵਾਦਾਰ ਨੇ ਕਿਹਾ ਕਿ ਮਹਾਰਾਜ ਉੱਥੇ ਤਾਂ ਕੁਛ ਜੀ ਬੈਠੇ ਰੋ ਰਹੇ ਹੈ, ਰੋ ਰਹੇ ਹੈ। ਜ਼ਰਾ ਗੌਰ ਕਰਨਾ। ਮਾਲਕ ਕਹਿੰਦੇ ਕੀ ਗੱਲ ਹੋ ਗਈ, ਕੀ ਗੱਲ ਹੋ ਗਈ? ਕਹਿੰਦੇ ਜੀ ਉਹਨਾਂ ਦੇ ਬੇਟੇ ਦਾ ਐਕਸੀਡੈਂਟ ਹੋ ਗਿਆ, ਐਕਸੀਡੈਂਟ ਹੋ ਗਿਆ ਸੀ, ਡਾਕਟਰਾਂ ਨੇ ਜਵਾਬ ਦੇ ਦਿੱਤਾ ਹੈ, ਯਾਨੀ ਕੁਛ ਦਿਨ ਹਸਪੀਟਲ ਰਿਹਾ, ਡਾਕਟਰਾਂ ਨੇ ਜਵਾਬ ਦਿੱਤਾ ਘਰ ਲੈ ਜਾਓ, ਉਹਦੇ ਬਚਣ ਦੀ ਕੋਈ ਉਮੀਦ ਹੈ ਨਹੀਂ। ਇਸ ਲਈ ਬੈਠੇ ਗੱਲਾਂ ਕਰ ਰਹੇ, ਅੱਜ ਹੀ ਹਸਪੀਟਲ ਤੋਂ ਲੈ ਕੇ ਆਏ ਆ। ਮੈਂ ਪੁੱਛਿਆ, ਉਹ ਕਹਿੰਦੇ ਹੁਣੇ ਹੀ ਹਸਪੀਟਲ ਤੋਂ ਆਏ ਹਾਂ, ਹਾਲੇ ਥੋੜੀ ਦੇਰ ਹੀ ਹੋਈ ਹੈ ਇਹਨੂੰ ਅੰਦਰ ਲਿਟਾਇਆ ਹੈ। ਔਰ ਹਾਲਾਤ ਦੇਖੇ, ਉਹਦੇ ਸਿਰ 'ਚ, ਦਿਮਾਗ 'ਚ ਸੱਟ ਲੱਗੀ ਸੀ, ਜਿਹਦੇ ਕਰਕੇ ਹੋਸ਼ ਨਹੀਂ ਕਰਦਾ ਸੀ, ਕਿਉਂਕਿ ਪੂਰੇ ਸਰੀਰ ਨੂੰ ਚਲਾਉਣ ਵਾਲਾ ਇਨਸਾਨ ਦਾ ਦਿਮਾਗ ਹੈ। ਦਿਮਾਗ ਨਾਲ ਹੀ ਅਸੀਂ ਸੋਚਦੇ ਹਾਂ, ਅਸੀਂ ਤੁਰਨਾ ਹੈ, ਫਿਰਨਾ ਹੈ ਜਾਂ ਕੁਝ ਵੀ ਕਰਮ ਕਰਨਾ ਹੈ। ਦਿਮਾਗ ਅਗਰ ਜਿੱਦਾਂ ਕਹਿ ਲਓ ਕਿ ਗੱਡੀ ਦਾ ਡਰਾਈਵਰ ਹੀ ਬੇਹੋਸ਼ ਹੋ ਜਾਵੇ ਤਾਂ ਗੱਡੀ ਨੇ ਕਿਤੇ ਨੂੰ ਤੁਰਨਾ ਹੀ ਨਹੀਂ ਹੈ, ਗੱਡੀ ਤਾਂ ਜਾਮ ਹੋ ਜਾਂਦੀ ਹੈ। ਇਸੇ ਤਰ੍ਹਾਂ ਸਾਡੇ ਸਰੀਰ ਨੂੰ ਡਰਾਈਵ ਕਰਦਾ ਹੈ ਸਾਡਾ ਬ੍ਰੇਨ, ਸਾਡਾ ਦਿਮਾਗ। ਅਗਰ ਦਿਮਾਗ ਹੀ ਸਾਡਾ ਬੇਕਾਬੂ ਹੋ ਜਾਵੇ ਜਾਂ ਦਿਮਾਗ ਤੇ ਹੀ ਕੋਈ ਸੱਟ ਲੱਗ ਜਾਵੇ ਤਾਂ ਬੰਦੇ ਦਾ ਸਰੀਰ ਤਾਂ ਉੱਤੇ ਡੈੱਡ ਹੋ ਜਾਂਦਾ ਹੈ। ਸੋ ਉਹਦੇ ਦਿਮਾਗ ਤੇ ਡਿੱਗਣ ਦੇ ਨਾਲ ਸਿਰ ਭਾਰ ਡਿੱਗਿਆ ਸੀ, ਇੱਥੇ ਟਾਂਕੇ ਲੱਗੇ ਹੋਏ ਸੀ, ਜਿਹਦੇ ਨਾਲ ਉਹਦੇ ਸਿਰ ਤੇ ਐਸੀ ਸੱਟ ਲੱਗੀ ਸੀ ਕਿ ਉਹਦਾ ਦਿਮਾਗ ਬਿਲਕੁਲ ਡੈੱਡ ਹੋ ਗਿਆ ਸੀ, ਬਾਡੀ ਵੀ ਹਰਕਤ ਨਹੀਂ ਕਰ ਰਹੀ ਸੀ। ਡਾਕਟਰਾਂ ਨੇ ਕਹਿ ਦਿੱਤਾ ਕੋਈ ਚਾਂਸ ਨਹੀਂ ਹੈ, ਲੈ ਜਾਓ। ਅੱਖਾਂ ਵੀ ਬੰਦ, ਯਾਨੀ ਇੱਕ ਕਿਸਮ ਦਾ ਮੁਰਦਾ, ਜਿੱਦਾਂ ਕਹਿੰਦੇ ਬੰਦਾ ਕੋਮਾ 'ਚ ਚਲਾ ਗਿਆ। ਹੁਣ ਕੋਮਾ 'ਚ ਜਾਣ ਦਾ ਮਤਲਬ ਹੁਣ ਹਿੱਲ ਨਹੀਂ ਸਕਦਾ, ਤੁਰ ਨਹੀਂ ਸਕਦਾ, ਫਿਰ ਨਹੀਂ ਸਕਦਾ, ਬੋਲ ਨਹੀਂ ਸਕਦਾ, ਅੱਖਾਂ ਨਹੀਂ ਖੋਲ ਸਕਦਾ, ਬਸ ਮੁਰਦਿਆਂ ਵਾਂਗੂ ਲੇਟਿਆ। ਸਿਰਫ ਇੰਨਾ ਹੀ ਹੈ ਕਿ ਥੋੜਾ ਥੋੜਾ ਸਾਹ ਚੱਲਦਾ ਹੈ, ਬਾਕੀ ਤਾਂ ਹਾਲਤ ਮੁਰਦਿਆਂ ਵਾਲੀ ਹੁੰਦੀ ਹੈ ਕਿ ਜੀ ਕੋਮਾ 'ਚ ਚਲਾ ਗਿਆ ਹੈ। ਇਸ ਲਈ ਬੈਠੇ ਉੱਥੇ ਰੋ ਰਹੇ ਹੈ। ਮਾਲਕ ਕਹਿੰਦੇ ਅੱਛਾ, ਕਹਿ ਕੇ ਮਾਲਕਾਂ ਨੇ ਪਾਣੀ ਦਾ ਘੁੱਟ ਭਰਿਆ। ਜ਼ਰਾ ਦੇਖੋ ਫਕੀਰਾਂ ਦੀ ਮੌਜ, ਪਹਿਲਾਂ ਗੱਲ ਸੁਣ ਲਈ, ਫਿਰ ਪਿਆਲਾ ਹੱਥ 'ਚ ਪਕੜੇ ਹੋਇਆ, ਗੱਲ ਸੁਣੀ ਸੇਵਾਦਾਰ ਦੀ, ਘਰਦਿਆਂ ਦਾ ਹਾਲ ਪੁੱਛਿਆ। ਜਦੋਂ ਪਤਾ ਲੱਗ ਗਿਆ ਕਿ ਘਰ 'ਚ ਹਾਲਾਤ ਕੀ ਹੈ, ਮਾਲਕਾਂ ਨੇ ਪਿਆਲੇ ਤੋਂ ਪਾਣੀ ਦਾ ਘੁੱਟ ਪੀਤਾ। ਪਾਣੀ ਪੀਣ ਤੋਂ ਬਾਅਦ ਮਾਲਕ ਕਹਿੰਦੇ ਲਓ ਪਿਆਲਾ ਤਾਂ ਚੱਲੀਏ ਹੁਣ ਉੱਥੇ ਉਹਨਾਂ ਦੇ ਘਰ, ਕਿਉਂਕਿ ਹੁਣ ਉਹਨਾਂ ਦੇ ਘਰ ਦਾ ਪਾਣੀ ਪੀ ਲਿਆ ਹੈ, ਹੁਣ ਸਾਡੇ ਸਿਰ ਉਹਨਾਂ ਦਾ ਇੱਕ ਭਾਰ ਹੈ, ਉਹ ਲਾਹ ਦਈਏ।
ਕਿਉਂਕਿ ਫਕੀਰਾਂ ਦੀ ਵੀ ਇਹ ਮੌਜ ਹੁੰਦੀ। ਫਕੀਰ ਕਹਿੰਦੇ ਜੇ ਕਿਸੇ ਘਰ ਦਾ ਇੱਕ ਅੰਨ ਦਾ ਇੱਕ ਨਿਵਾਲਾ ਵੀ ਖਾ ਲਈਏ, ਇੱਕ ਪਾਣੀ ਦਾ ਘੁੱਟ ਵੀ ਪੀ ਲਈਏ, ਤਾਂ ਉੱਥੇ ਬਹੁਤ ਬੜੀ ਰਹਿਮਤ ਦੇਣੀ ਪੈਂਦੀ ਹੈ, ਕਿਉਂਕਿ ਫਕੀਰਾਂ ਦਾ ਦੇਣਾ ਕੋਈ ਛੋਟਾ ਦੇਣਾ ਨਹੀਂ ਹੁੰਦਾ। ਜਦੋਂ ਦੇਣ ਤੇ ਆ ਜਾਂਦੇ ਹੈ, ਜਦ ਮੌਜ ਦੇ ਵਿੱਚ ਆ ਜਾਣ ਫਕਰ, ਕਰ ਕਤਰੇ ਨੂੰ ਇਹ ਦਰਿਆ ਦਿੰਦੇ। ਜੋ ਨਾ ਹੋਵੇ ਲਿਖਿਆ ਤਕਦੀਰ ਅੰਦਰ, ਫੜ ਝੋਲੀ ਸਵਾਲੀ ਦੀ ਪਾ ਦਿੰਦੇ। ਤਪਦਾ ਹੋਵੇ ਜੋ ਦੁੱਖਾਂ ਦੀ ਧੁੱਪ ਅੰਦਰ, ਉਹਨੂੰ ਰਹਿਮਤ ਦੀ ਠੰਡੀ ਏ ਛਾਂ ਦਿੰਦੇ। ਉਹਨੂੰ ਰਹਿੰਦੀ ਨਾ ਕਮੀ ਕੋਈ ਜੱਗ ਅੰਦਰ, ਜਿਹੜੇ ਕਦਮਾਂ 'ਚ ਸ਼ੀਸ਼ ਝੁਕਾ ਦਿੰਦੇ। ਜਦ ਮੌਜ ਦੇ ਵਿੱਚ ਆ ਜਾਣ ਫਕਰ, ਕਰ ਕਤਰੇ ਨੂੰ ਇਹ ਦਰਿਆ ਦਿੰਦੇ। ਜੇ ਨਾ ਲਿਖਿਆ ਹੋਵੇ ਤਕਦੀਰ ਅੰਦਰ, ਫੜ ਝੋਲੀ ਸਵਾਲੀ ਦੀ ਪਾ ਦਿੰਦੇ। ਤਪਦਾ ਹੋਵੇ ਜੋ ਗਮਾਂ ਦੀ ਧੁੱਪ ਅੰਦਰ, ਉਹਨੂੰ ਰਹਿਮਤ ਦੀ ਠੰਡੀ ਏ ਛਾਂ ਦਿੰਦੇ। ਉਹਨੂੰ ਰਹਿੰਦੀ ਨਾ ਕਮੀ ਕੋਈ ਜੱਗ ਅੰਦਰ, ਜੋ ਕਦਮਾਂ 'ਚ ਸ਼ੀਸ਼ ਝੁਕਾ ਦਿੰਦੇ। ਇਹ ਫਕਰਾਂ ਦੀ ਮੌਜ ਹੈ। ਉਹ ਮੌਜ ਦੇ ਵਿੱਚ ਆਣ ਤਾਂ ਕਤਰੇ ਨੂੰ ਦਰਿਆ ਕਰ ਦਿੰਦੇ ਹੈ। ਜੇ ਨਾ ਹੋਵੇ ਲਿਖਿਆ ਤਕਦੀਰ ਅੰਦਰ, ਦੇਖਦੇ ਹੈ ਕਿ ਇਹਦੀ ਤਕਦੀਰ ਅੰਦਰ ਨਹੀਂ ਹੈ, ਤਾਂ ਮੌਜ ਦੇ ਵਿੱਚ ਆ ਕੇ ਉਹ ਵੀ ਤਕਦੀਰ ਚ ਪਾ ਦਿੰਦੇ, ਲਿਖ ਦਿੰਦੇ ਹੈ ਕਿ ਲੈ ਬਈ, ਹੁਣ ਤੂੰ ਆ ਗਿਆ ਤਾਂ ਲੈ ਜਾ, ਕਿਉਂਕਿ ਇਹ ਸਖੀ ਦਾ ਦਰ ਹੈ ਜਿੱਥੋਂ ਕੋਈ ਖਾਲੀ ਨਹੀਂ ਜਾਂਦਾ। ਜੇ ਨਾ ਹੋਵੇ ਲਿਖਿਆ ਤਕਦੀਰ ਅੰਦਰ, ਫੜ ਝੋਲੀ ਸਵਾਲੀ ਦੀ ਪਾ ਦਿੰਦੇ। ਤਪਦਾ ਹੋਵੇ ਜੋ ਗਮਾਂ ਦੀ ਧੁੱਪ ਅੰਦਰ, ਉਹਨੂੰ ਰਹਿਮਤ ਦੀ ਠੰਡੀ ਇਹ ਛਾਂ ਦਿੰਦੇ। ਜਿਹੜਾ ਵੀ ਗਮਾਂ ਦੀ ਧੁੱਪ, ਯਾਨੀ ਦੁੱਖਾਂ ਦੀ ਧੁੱਪ, ਪਰੇਸ਼ਾਨੀਆਂ ਦੀ ਧੁੱਪ ਨਾਲ ਜੋ ਵੀ ਤਪਿਆ ਹੋਵੇ, ਜਿਹਨੂੰ ਵੀ ਗਮਾਂ ਦਾ ਸੇਕ ਲੱਗਦਾ ਹੋਵੇ, ਜਦੋਂ ਉਹ ਚੱਲ ਕੇ ਫਕੀਰਾਂ ਦੇ ਕੋਲ ਆ ਜਾਂਦਾ ਤਾਂ ਫਕੀਰ ਆਪਣੀ ਕੰਬਲੀ ਦੀ ਬੁੱਕਲ ਵਿੱਚ ਲੁਕੋ ਲੈਂਦੇ ਹੈ ਔਰ ਉਹਨੂੰ ਦੁੱਖਾਂ ਦੀ ਧੁੱਪ ਤੋਂ ਬਚਾ ਲੈਂਦੇ ਹੈ। ਆਪਣੀ ਰਹਿਮਤ ਦੀ, ਉਸ ਪ੍ਰਭੂ ਦੀ ਕਿਰਪਾ ਦੀ ਠੰਡੀ ਛਾਂ ਦਿੰਦੇ ਹੈ ਕਿ ਹੁਣ ਫਿਕਰ ਨਾ ਕਰ, ਹੁਣ ਤੂੰ ਆ ਗਿਆ ਹੈ ਮੇਰੇ ਕੋਲ, ਹੁਣ ਤੈਨੂੰ ਫਿਕਰ ਕਰਨ ਦੀ ਲੋੜ ਨਹੀਂ। ਕਿਉਂਕਿ ਜੋ ਫਕੀਰਾਂ ਦੇ ਛਤਰ ਛਾਇਆ ਹੇਠ ਆ ਗਿਆ, ਫਿਰ ਉਹਨੂੰ ਹਰ ਧੁੱਪ ਤੋਂ, ਹਰ ਦੁੱਖ ਤੋਂ, ਹਰ ਮੁਸੀਬਤ ਤੋਂ ਬਚਾ ਲੈਂਦੇ ਹੈ। ਔਰ ਉਹਨੂੰ ਰਹਿੰਦੀ ਨਾ ਕਮੀ ਕੋਈ ਜੱਗ ਅੰਦਰ, ਜਿਹੜੇ ਕਦਮਾਂ 'ਚ ਸ਼ੀਸ਼ ਝੁਕਾ ਦਿੰਦੇ। ਗੱਲ ਤਾਂ ਸਿਰ ਨੂੰ ਝੁਕਾਉਣ ਦੀ ਹੈ। ਜਿਹੜੇ ਸ਼ਰਧਾ ਪ੍ਰੇਮ ਦੇ ਨਾਲ ਫਕੀਰਾਂ ਦੇ ਚਰਨਾਂ 'ਚ ਸਿਰ ਝੁਕਾ ਦਿੰਦੇ ਹੈ, ਉਹਨੂੰ ਫਿਰ ਨਾ ਇਸ ਜਹਾਨ 'ਚ ਨਾ ਉਸ ਜਹਾਨ 'ਚ ਉਹਨੂੰ ਫਿਰ ਕਦੀ ਕੋਈ ਕਮੀ ਨਹੀਂ ਰਹਿੰਦੀ, ਉਹਦੀਆਂ ਸਾਰੀਆਂ ਕਮੀਆਂ ਪੂਰੀਆਂ ਹੋ ਜਾਂਦੀਆਂ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਜੀਵਨ ਦੀਆਂ ਕਮੀਆਂ ਪੂਰੀਆਂ ਹੋ ਜਾਣ, ਤਾਂ ਸਿਰ ਝੁਕਾ ਦਿਓ, ਉਹਦੇ ਚਰਨਾਂ 'ਚ ਰੱਖ ਦਿਓ ਸਿਰ, ਕਿਉਂਕਿ ਦਰ ਦਰ ਦੀ ਦੁਰ ਦੁਰ ਦੇ ਨਾਲੋਂ ਦੁਰ ਬਣ ਜਾ ਇੱਕ ਦਰ ਦਾ, ਜੇ ਇੱਕ ਦਰ ਦਾ ਹੋ ਕੇ ਬਹਿ ਜੇ, ਰਹਿ ਜਾਏ ਕੁਝ ਪਰਦਾ। ਬੁੱਲੇ ਸ਼ਾਹ ਜੇ ਫਿਰੇ ਤੂੰ ਦਰ ਦਰ, ਫਿਰ ਸਾਹਿਬ ਮਾਫ ਨਹੀਂ ਕਰਦਾ। ਇਸ ਲਈ ਸਾਈਂ ਬੁੱਲੇ ਸ਼ਾਹ ਵੀ ਕਹਿੰਦੇ, ਇੱਕ ਵਾਰ ਸਿਰ ਰੱਖ ਦੇ, ਜਿਸ ਤਰ੍ਹਾਂ ਇੱਕ ਸ਼ਾਇਰ ਨੇ ਲਿਖਿਆ ਹੈ, "मेरा सर वो सर नहीं है, कभी रख दूं या उठा लूं, सर रख दिया है दर पे, आता नहीं उठाना, मुझे रास आ गया है तेरे दर पे सर झुकाना।" ਕਹਿੰਦੇ ਹੁਣ ਮੈਨੂੰ ਰਾਸ ਆ ਗਿਆ ਤੇਰੇ ਦਰ ਤੇ ਸਰ ਝੁਕਾਣਾ, ਕਿਉਂਕਿ ਜਦੋਂ ਇਹ ਸਿਰ ਤੇਰੇ ਦਰ ਤੇ ਝੁਕਿਆ ਤਾਂ ਉਦੋਂ ਹੀ ਜੀਵਨ 'ਚ ਇੱਕ ਨਵਾਂ ਰੰਗ ਚੜਿਆ, ਉਦੋਂ ਹੀ ਇਹ ਜੀਵਨ 'ਚ ਆਨੰਦ ਆਇਆ। ਪਹਿਲਾਂ ਤਾਂ ਵਹਿਮਾਂ ਭਰਮਾਂ 'ਚ ਪੈ ਕੇ, ਭੁਲੇਖਿਆਂ 'ਚ ਪੈ ਕੇ ਮੈਂ ਆਪਣਾ ਜੀਵਨ ਬਰਬਾਦ ਕਰ ਰਿਹਾ ਸੀ, ਪਰ ਤੂੰ ਹੀ ਮੈਨੂੰ ਭੁਲੇਖਿਆਂ ਭਰਮਾਂ 'ਚੋਂ ਕੱਢਿਆ, ਤੂੰ ਹੀ ਮੈਨੂੰ ਦੱਸਿਆ ਕਿ ਜੀਵਨ ਦਾ ਅਸਲੀ ਮਤਲਬ ਕੀ ਹੈ, ਇਹ ਜ਼ਿੰਦਗੀ ਮਿਲੀ ਕਿਸ ਵਾਸਤੇ ਹੈ। ਤੂੰ ਹੀ ਤਾਂ ਮੇਰੇ ਜੀਵਨ 'ਚ ਇਹ ਖੁਸ਼ੀਆਂ, ਇਹ ਆਨੰਦ ਭਰਿਆ। ਅਗਰ ਤੂੰ ਨਾ ਹੁੰਦਾ ਤਾਂ ਪਤਾ ਨਹੀਂ ਕਦੋਂ ਦੇ ਖਤਮ ਹੋ ਜਾਣਾ ਸੀ। ਇਸ ਲਈ मुझे रास आ गया है तेरे दर पे सर झुकाना। ਹੁਣ ਮੇਰਾ ਸਰ ਉਹ ਸਰ ਨਹੀਂ ਹੈ। ਹੁਣ ਮੇਰਾ ਸਰ ਵੀ ਉਹ ਨਹੀਂ ਹੈ ਕਿ ਇੱਕ ਵਾਰ ਰੱਖਤਾ ਕਦੀ ਚੱਕ ਲਿਆ, ਕਦੀ ਰੱਖਤਾ ਕਦੀ ਚੱਕ ਲਿਆ। मेरा सर वो सर नहीं है, कभी रख दूं या उठा लूं, सर रख दिया है दर पे, आता नहीं उठाना। ਹੁਣ ਤਾਂ ਮੈਂ ਸਰ ਰੱਖ ਦਿੱਤਾ ਤੇਰੇ ਚਰਨਾਂ 'ਚ ਔਰ ਹੁਣ ਇਹ ਕਦੀ ਉੱਠਣਾ ਨਹੀਂ ਹੈ। ਯਾਨੀ ਕਹਿਣ ਦਾ ਮਤਲਬ ਇੱਥੇ ਇਹ ਨਹੀਂ ਕਿ ਵਜੂਦੀ ਤੌਰ ਤੇ ਸਿਰ ਰੱਖੋ, ਇਹਦਾ ਮਤਲਬ ਹੈ ਹੁਣ ਦਿਲ 'ਚ ਇੱਕ ਵਾਰ ਤੈਨੂੰ ਵਸਾ ਲਿਆ ਤਾਂ ਹੁਣ ਇਸ ਦਿਲ 'ਚ ਕੋਈ ਹੋਰ ਵਸ ਹੀ ਨਹੀਂ ਸਕਦਾ। ਇਸ ਲਈ ਉਹਨੂੰ ਰਹਿੰਦੀ ਨਾ ਕਮੀ ਕੋਈ ਜੱਗ ਅੰਦਰ, ਜਿਹੜੇ ਕਦਮਾਂ 'ਚ ਸ਼ੀਸ਼ ਝੁਕਾ ਦਿੰਦੇ। ਜ਼ਰਾ ਝੁਕਾ ਕੇ ਦੇਖੋ ਆਪਣੇ ਸਿਰ ਨੂੰ, ਤੁਹਾਡੇ ਜੀਵਨ ਦੀਆਂ ਸਾਰੀਆਂ ਕਮੀਆਂ ਪੂਰੀਆਂ ਹੋ ਜਾਣਗੀਆਂ। ਇੱਧਰ ਮਾਲਕ ਮੁਸਕਰਾ ਕੇ ਕਹਿਣ ਲੱਗੇ ਕਿ ਪ੍ਰਭ ਦਿਆਲ ਮਿਸਤਰੀ, ਕਿਉਂਕਿ ਮਾਲਕ ਪ੍ਰਭ ਦਿਆਲ ਮਿਸਤਰੀ ਨੂੰ ਪਿਆਰ ਨਾਲ ਮਿਸਤਰੀ ਵੀ ਕਹਿੰਦੇ ਸੀ, ਕਿ ਮਿਸਤਰੀ, ਹੁਣ ਪਾਣੀ ਦਾ ਘੁੱਟ ਪੀ ਲਿਆ ਇਸ ਘਰ ਦਾ, ਹੁਣ ਇਹਦਾ ਬਦਲਾ ਤਾਂ ਲਾਹਣਾ ਹੀ ਪੈਣਾ ਹੈ, ਦੇਣਾ ਹੀ ਪੈਣਾ ਹੈ, ਚੱਲ ਚੱਲੀਏ। ਕਹਿ ਕੇ ਮਾਲਕਾਂ ਨੇ ਜਦੋਂ ਵਚਨ ਕੀਤੇ, ਮਿਸਤਰੀ ਨੇ ਫੌਰਨ ਮਾਲਕਾਂ ਦੀ ਗੱਡੀ ਦੀ ਤਾਕੀ ਖੋਲੀ, ਮਾਲਕ ਗੱਡੀ ਚੋਂ ਉਤਰੇ ਔਰ ਆਪਣੀ ਮੌਜ, ਜ਼ਰਾ ਗੌਰ ਕਰਨਾ, ਕਿਉਂਕਿ ਫਕੀਰਾਂ ਦੀ ਆਪਣੀ ਮੌਜ ਹੁੰਦੀ ਹੈ। ਕਈ ਵਾਰ ਇਨਸਾਨ ਮਿੰਨਤਾਂ ਕਰਦਾ, ਬੇਨਤੀਆਂ ਕਰਦਾ, ਮਹਾਰਾਜ ਘਰ ਆਓ, ਤਾਂ ਨਹੀਂ ਜਾਂਦੇ, ਔਰ ਕਈ ਵਾਰ ਮੌਜ ਚ ਆ ਜਾਣ ਤਾਂ ਬਿਨਾਂ ਬੁਲਾਏ ਵੀ ਪਹੁੰਚ ਜਾਂਦੇ ਹੈ। ਇਹ ਉਹਨਾਂ ਦੀ ਆਪਣੀ ਰਜ਼ਾ ਹੈ, ਉਹਨਾਂ ਨੇ ਕਿਹਨੂੰ ਕੀ ਦੇਣਾ ਹੈ ਇਹ ਉਹੀ ਜਾਣਦੇ ਹੈ। ਕਿਉਂਕਿ ਵਾਹ ਵਾਹ ਮੌਜ ਫਕੀਰਾਂ ਦੀ, ਵਾਹ ਵਾਹ ਮੌਜ ਫਕੀਰਾਂ ਦੀ, ਕਦੀ ਪਹਿਨਦੇ ਲੱਠੇ ਤਸ਼ ਔਰ ਕਦੀ ਗੋਦੜੀ ਲੀਰਾਂ ਦੀ। ਫਕੀਰਾਂ ਦੀ ਮੌਜ ਹੁੰਦੀ ਹੈ, ਕਦੀ ਇੰਨੇ ਕੀਮਤੀ ਵਸਤਰ ਪਾ ਲੈਂਦੇ ਹੈ, ਇੰਨੇ ਕੀਮਤੀ ਕੱਪੜੇ ਪਾ ਲੈਂਦੇ ਹੈ, ਸੋਨੇ ਦੀ ਕਢਾਈ ਨਾਲ ਕੱਢੇ ਹੋਏ ਪਾ ਲੈਂਦੇ, ਤਾਂ ਕਦੀ ਫਟੇ ਪੁਰਾਣੇ ਗੋਦੜੀਆਂ ਵੀ ਚੱਕ ਕੇ ਪਾ ਲੈਂਦੇ। ਤਾਂ ਮੌਜ ਹੈ, ਮਰਜ਼ੀ ਹੈ ਉਹਨਾਂ ਦੀ, ਕਿਉਂਕਿ ਉਹਨਾਂ ਦਾ ਪਾਣਾ, ਉਹਨਾਂ ਦਾ ਖਾਣਾ, ਉਹਨਾਂ ਦਾ ਸੋਣਾ, ਉਹਨਾਂ ਦਾ ਜਾਗਣਾ ਸਭ ਕੁਝ ਖੁਦਾ ਦੇ ਹੁਕਮ ਅੰਦਰ ਹੁੰਦਾ ਹੈ। ਉਹ ਯਾਰ ਜਿੱਦਾਂ ਉਹਨਾਂ ਨੂੰ ਕਹਿੰਦਾ ਹੈ, ਉਦਾਂ ਹੀ ਕਰਦੇ ਚਲੇ ਜਾਂਦੇ ਹੈ। ਇਹ ਉਹਨਾਂ ਹੁਕਮ ਕਰਤਾ ਬੈਠ ਤਾਂ ਫਕੀਰ ਬੈਠ ਜਾਂਦੇ, ਉਹਦਾ ਹੁਕਮ ਹੁੰਦਾ ਉੱਠ ਤਾਂ ਫਕੀਰ ਉੱਠ ਜਾਂਦੇ ਹੈ। ਇਹ ਆਪਣੀ ਮਰਜ਼ੀ ਦੇ ਮਾਲਿਕ।
ਅੱਜ ਬਿਨਾਂ ਬੁਲਾਏ ਹੀ ਕਿੱਥੇ ਜੀ ਬੇਨਤੀਆਂ ਕਰਦੇ ਹੈ, ਫਰਿਆਦਾਂ ਕਰਦੇ ਹੈ ਕਿ ਮਾਲਕੋ Satsang ਕਰਨਾ ਹੈ, ਘਰ ਚਰਨ ਪਵਾਉਣੇ ਹੈ, Satsang ਕਰਵਾਉਣਾ ਹੈ, ਤਾਂ ਟਾਈਮ ਮਿਲਦਾ 2 ਮਹੀਨੇ 3 ਮਹੀਨੇ ਬਾਅਦ। ਔਰ ਅੱਜ ਕਿੱਥੇ ਮੌਜ ਵਿੱਚ ਆ ਗਏ, ਆਪ ਹੀ ਹੁਕਮ ਕਰ ਦਿੱਤਾ ਸੇਵਾਦਾਰ ਨੂੰ ਵੀ ਚਲੋ ਵੀ ਚਲੀਏ, ਇਹਨਾਂ ਦੇ ਘਰ ਦਾ ਪਾਣੀ ਪੀ ਲਿਆ ਹੈ, ਹੁਣ ਸਿਰ ਇੱਕ ਭਾਰ ਚੜ ਗਿਆ, ਉਹ ਲਾਹ ਆਈਏ। ਕਹਿ ਕੇ ਸੇਵਾਦਾਰਾਂ ਨੇ ਤਾਕੀ ਖੋਲੀ, ਮਾਲਕ ਆਪਣੀ ਮੌਜ ਵਿੱਚ ਉਤਰੇ ਗੱਡੀ ਚੋਂ ਔਰ ਤੁਰ ਪਏ ਨਾਲ ਸੇਵਾਦਾਰ। ਇੱਕ ਸੇਵਾਦਾਰ ਥੋੜਾ ਅੱਗੇ ਹੋ ਗਿਆ। ਹੁਣ ਘਰ ਦੇ ਤਾਂ ਹੈਰਾਨ ਹੋ ਗਏ, ਕਿਉਂਕਿ ਘਰਦਿਆਂ ਤਾਂ ਪਤਾ ਹੀ ਨਹੀਂ ਲੱਗਾ ਕੀ ਹੋ ਗਿਆ, ਅੱਗੇ ਦੁਖੀ ਬੈਠੇ ਸੀ। ਬਸ ਘਰ ਜਾ ਕੇ ਪਹੁੰਚੇ ਮਾਲਕ, ਤਾਂ ਉਹਨਾਂ ਨੇ ਬੈਠੇ ਸੀ, ਸਿੱਧੇ ਮਾਲਕ ਉਸ ਕਮਰੇ 'ਚ ਗਏ ਜਿੱਥੇ ਲੜਕਾ ਲੇਟਿਆ ਸੀ, ਕੋਲ ਹੀ ਉਹਦੇ ਘਰ ਦੇ ਬੈਠੇ ਸੀ। ਜ਼ਰਾ ਗੌਰ ਕਰਨਾ, ਘਰਦਿਆਂ ਨੇ ਜਦੋਂ ਦੇਖਿਆ ਮਾਲਕਾਂ ਨੂੰ ਆਉਂਦਿਆਂ, ਕਿਉਂਕਿ ਪਹਿਲੀ ਵਾਰ ਦਰਸ਼ਨ ਕਰ ਰਹੇ ਸੀ, ਉੱਠ ਕੇ ਖੜ ਗਏ, ਕਿਉਂਕਿ ਸੇਵਾਦਾਰ ਨੇ ਕਿਹਾ ਮਾਲਕ ਹੈ, ਇਹ ਸਾਡੇ ਗੁਰੂ ਜੀ ਹੈ। ਉੱਠ ਕੇ ਖੜ ਗਏ ਹੱਥ ਜੋੜ ਕੇ। ਤਾਂ ਮਾਲਕਾਂ ਨੇ ਘਰਦਿਆਂ ਨੇ ਪੁੱਛਿਆ ਕੀ ਗੱਲ ਹੋ ਗਈ। ਜਦੋਂ ਮਾਲਕਾਂ ਨੇ ਪੁੱਛਿਆ ਤਾਂ ਜਿਹੜੀ ਮਾਂ ਸੀ ਉਸ ਲੜਕੇ ਦੀ, ਕਿਉਂਕਿ ਨੌਜਵਾਨ ਲੜਕਾ ਸੀ, 23-24 ਸਾਲ ਦੀ ਉਮਰ ਹੋਣੀ ਹੈ ਉਸਦੀ, ਉਹਦੀਆਂ ਤਾਂ ਭੁੱਬਾਂ ਹੀ ਨਿਕਲ ਗਈਆਂ, ਉਹ ਤਾਂ ਰੋਣ ਹੀ ਲੱਗ ਗਈ। ਕਿਉਂਕਿ ਜਦੋਂ ਇੱਕ ਮਾਂ ਦੇ ਸਾਹਮਣੇ ਉਹਦਾ ਨੌਜਵਾਨ ਬੇਟਾ ਮੰਜੇ ਤੇ ਪਿਆ ਹੋਵੇ ਔਰ ਮ੍ਰਿਤਿੂ ਦੇ ਨਜ਼ਦੀਕ ਹੋਵੇ, ਤਾਂ ਫਿਰ ਮਾਂ ਕਿੱਦਾਂ ਆਪਣਾ ਦਿਲ ਬੰਨ੍ਹਦੀ ਹੈ, ਕਿੱਦਾਂ ਆਪਣੇ ਦਿਲ ਨੂੰ ਬੰਨ੍ਹ ਸਕਦੀ ਹੈ, ਇਹ ਤਾਂ ਉਹੀ ਜਾਣਦੀ ਹੈ। ਮਾਂ ਦੀਆਂ ਤਾਂ ਭੁੱਬਾਂ ਨਿਕਲ ਗਈਆਂ। ਤਾਂ ਮਾਲਕਾਂ ਨੇ ਕਿਹਾ ਰੋਵੋ ਨਾ, ਫਿਕਰ ਨਾ ਕਰੋ। ਹੁਣ ਉਹਨਾਂ ਨੂੰ ਕੀ ਪਤਾ ਕਿ ਤਕਦੀਰਾਂ ਬਦਲਣ ਵਾਲੇ ਤਾਂ ਆਪ ਚੱਲ ਕੇ ਆ ਗਏ ਹੈ, ਹੁਣ ਰੋਣ ਦੀ ਜ਼ਰੂਰਤ ਕੀ। ਇਸੇ ਲਈ ਤਾਂ ਕਿਹਾ ਕਿ ਫਕੀਰਾਂ ਨੂੰ ਜਿਹੜਾ ਸਮਝਦਾ ਹੈ, ਜਿਹਦੇ ਕੋਲ ਅੱਖ ਹੁੰਦੀ ਦੇਖਣ ਵਾਲੀ, ਉਹ ਤਾਂ ਜਦੋਂ ਫਕੀਰ ਆ ਜਾਂਦੇ ਭੁੱਲ ਜਾਂਦੇ ਸਾਰੇ ਦੁੱਖ, ਕਿਉਂਕਿ ਪਤਾ ਕਿ ਹੁਣ ਆ ਗਿਆ ਹੈ ਆਪ ਚੱਲ ਕੇ ਸਾਡਾ ਸਤਿਗੁਰ ਸਾਡੇ ਕੋਲ, ਤਾਂ ਹੁਣ ਸਾਨੂੰ ਕਾਹਦੀ ਫਿਕਰ। ਫਿਕਰ ਤਾਂ ਉਹਨਾਂ ਨੂੰ ਹੁੰਦੀ ਜਿਹੜੇ ਸਮਝ ਨਹੀਂ ਪਾਉਂਦੇ। ਜਿੱਦਾਂ ਉਦਾਹਰਨ ਲੈ ਲਓ, ਜਰਾ ਗੌਰ ਕਰਨਾ, ਉਦਾਹਰਨ ਅਸੀਂ ਲੈ ਲਈਏ ਕਿ ਕਿਸੇ ਨੂੰ ਪੁਲਿਸ ਵਾਲਿਆਂ ਨੇ, ਇੱਕ ਹਵਲਦਾਰ ਨੇ ਫੜ ਕੇ ਕੈਦ 'ਚ ਬੰਦ ਕਰ ਦਿੱਤਾ। ਬੋਲੋ ਸਮਝਦੇ ਹੋ ਕਿ ਨਹੀਂ? ਹੁਣ ਉਹਦੇ ਘਰ ਦੇ ਐਸਐਸਪੀ ਕੋਲ ਜਾਂਦੇ, ਐਸਐਸਪੀ ਆਪ ਹੀ ਆ ਜਾਂਦਾ ਕਿ ਲੈ ਵੀ ਆ ਗਿਆ। ਫਿਰ ਉਹਨੂੰ ਡਰ ਕਾਹਦਾ ਕਿ ਪਤਾ ਕਿ ਹੁਣ ਤਾਂ ਛੁੱਟ ਹੀ ਜਾਣਾ ਹੈ, ਜਿੱਥੇ ਏਡਾ ਵੱਡਾ ਅਫਸਰ ਹੀ ਆ ਗਿਆ ਜਿਹਦੇ ਅੰਡਰ ਹੈ ਸਭ ਕੁਝ, ਹੁਣ ਤਾਂ ਛੁੱਟ ਹੀ ਜਾਣਾ ਹੈ। ਪਰ ਜਿਹਨੂੰ ਐਸਐਸਪੀ ਦੀ ਤਾਕਤ ਦਾ ਹੀ ਨਾ ਪਤਾ ਹੋਵੇ, ਉਹ ਘਬਰਾਉਂਦਾ ਹੈ ਕਿ ਪਤਾ ਨਹੀਂ ਹੋਣਾ ਵੀ ਹੈ ਜਾਂ ਨਹੀਂ। ਇਸੇ ਤਰ੍ਹਾਂ ਪਰਮਾਤਮਾ ਨੇ ਵੀ ਜੋ ਤਕਦੀਰਾਂ 'ਚ ਲਿਖਿਆ ਹੁੰਦਾ ਹੈ, ਕਲਮ ਤਾਂ ਫਕੀਰਾਂ ਦੇ ਹੱਥ 'ਚ ਦਿੱਤੀ ਹੁੰਦੀ ਹੈ। ਕਲਮ ਰੱਬ ਦੀ ਫਕਰਾਂ ਦੇ ਹੱਥ ਵਿੱਚ ਹੈ। ਸੰਤ ਸਰਮਦ ਨੇ ਲਿਖਿਆ ਹੈ, ਕਲਮ ਰੱਬ ਦੀ ਫਕਰਾਂ ਦੇ ਹੱਥ ਵਿੱਚ ਹੈ, ਜਿੱਦਾਂ ਚਾਹਣ ਇਹ ਲਿਖ ਤਕਦੀਰ ਦਿੰਦੇ।
ਕਲਮ ਰੱਬ ਦੀ ਫਕਰਾਂ ਦੇ ਹੱਥ ਵਿੱਚ ਹੈ, ਜਿੱਦਾਂ ਚਾਹਣ ਇਹ ਲਿਖ ਤਕਦੀਰ ਦਿੰਦੇ। ਆ ਸਿਦਕ ਤੇ ਯਕੀਨ ਦੇ ਨਾਲ ਦਰ ਤੇ, ਖਾਲੀ ਝੋਲੀ ਨੂੰ ਭਰ ਕੇ ਫਕੀਰ ਦਿੰਦੇ। ਸੰਤ ਸਰਮਦ ਵੀ ਦੇਖੋ ਆਪਣੀ ਰਵਾਈ ਅੰਦਰ ਕਿੰਨਾ ਖੋਲ ਕੇ ਦੱਸ ਰਹੇ ਹੈ, ਬੜੇ ਪਿਆਰ ਨਾਲ ਦੱਸ ਰਹੇ ਹੈ। ਕਲਮ ਰੱਬ ਦੀ ਹੱਥ ਵਿੱਚ ਫਕਰਾਂ ਦੇ, ਕਹਿੰਦੇ ਪ੍ਰਮਾਤਮਾ ਲੇਖ ਲਿਖਦਾ ਹੈ, ਪਰ ਲੇਖ ਲਿਖਣ ਤੋਂ ਬਾਅਦ ਕਲਮ ਜਿਹੜੀ ਹੈ ਆਪਣੇ ਪਿਆਰਿਆਂ ਨੂੰ ਦੇ ਦਿੰਦਾ ਹੈ ਕਿ ਲਓ ਵੀ ਮੈਂ ਤਾਂ ਲਿਖ ਦਿੱਤਾ ਜੋ ਲਿਖਣਾ ਸੀ, ਪਰ ਹੁਣ ਇਹ ਕਲਮ ਤੁਹਾਡੇ ਹੱਥ ਵਿੱਚ ਦੇ ਦਿੱਤੀ, ਹੁਣ ਜਿੱਦਾਂ ਤੁਹਾਨੂੰ ਚੰਗਾ ਲੱਗੇ ਲਿਖ ਦਿਓ। ਇਸੇ ਲਈ ਤਾਂ ਸੰਤ ਬਦਲਦੇ ਹੈ ਤਕਦੀਰਾਂ। ਕਲਮ ਰੱਬ ਦੀ ਹੱਥ ਵਿੱਚ ਫਕਰਾਂ ਦੇ, ਜਿੱਦਾਂ ਚਾਹਣ ਇਹ ਲਿਖ ਤਕਦੀਰ ਦਿੰਦੇ। ਆਣ ਸਿਦਕ ਤੇ ਯਕੀਨ ਦੇ ਨਾਲ ਦਰ ਤੇ, ਖਾਲੀ ਝੋਲੀ ਨੂੰ ਭਰ ਇਹ ਫਕੀਰ ਦਿੰਦੇ। ਪਰ ਇੱਥੇ ਵੀ ਸੰਤ ਸਰਮਦ ਨੇ ਨਾਲ ਸਿਦਕ ਔਰ ਯਕੀਨ ਦੀ ਗੱਲ ਕੀਤੀ ਹੈ, ਕਿਉਂਕਿ ਹਰ ਇੱਕ ਗੁਰੂ, ਰਹਿਬਰ, ਪੀਰ, ਫਕੀਰ ਨੇ ਇਹ ਗੱਲ ਬਾਰ-ਬਾਰ ਕਿਉਂ ਦੁਹਰਾਈ ਹੈ? ਉਹ ਇਸ ਲਈ ਕਿ ਅਗਰ ਫਕੀਰਾਂ, ਗੁਰੂਆਂ, ਰਹਿਬਰਾਂ ਦੇ ਚਰਨਾਂ ਤੋਂ ਕੁਝ ਪ੍ਰਾਪਤ ਕਰਨਾ ਹੈ ਤਾਂ ਸਿਦਕ ਦੀ ਬਹੁਤ ਜ਼ਰੂਰਤ ਹੈ, ਯਕੀਨ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਬੇਯਕੀਨੀ ਦੇ ਨਾਲ, ਬੇਸਿਦਕੀ ਦੇ ਨਾਲ ਅਸੀਂ ਕਦੀ ਵੀ ਕੁਝ ਹਾਸਲ ਨਹੀਂ ਕਰ ਸਕਦੇ, ਚਾਹੇ ਸਾਹਮਣੇ ਹੀ ਰਹਿਮਤ ਦਾ ਭੰਡਾਰ ਪਿਆ ਹੋਵੇ। ਭੰਡਾਰ ਬੇਸ਼ੱਕ ਸਾਡੀਆਂ ਅੱਖਾਂ ਦੇ ਸਾਹਮਣੇ ਹੋਵੇ, ਪਰ ਅਗਰ ਸਾਨੂੰ ਯਕੀਨ ਨਹੀਂ, ਵਿਸ਼ਵਾਸ ਨਹੀਂ, ਤਾਂ ਅਸੀਂ ਉਹ ਤੋਂ ਵੀ ਕੁਝ ਲੈ ਨਹੀਂ ਸਕਦੇ, ਕੁਝ ਪ੍ਰਾਪਤ ਨਹੀਂ ਕਰ ਸਕਦੇ। ਔਰ ਬੇਸ਼ੱਕ ਉਹ ਪਰਮਾਤਮਾ ਨਜ਼ਰ ਨਾ ਆਉਂਦਾ ਹੋਵੇ, ਉਹਦੀ ਰਹਿਮਤ ਨਜ਼ਰ ਨਾ ਆਉਂਦੀ ਹੋਵੇ, ਪਰ ਜੇ ਸਿਦਕ ਸੱਚਾ ਹੈ, ਯਕੀਨ ਸੱਚਾ ਹੈ, ਤਾਂ ਉਹਦੀ ਰਹਿਮਤ ਆਂਦੀ ਔਰ ਇਨਸਾਨ ਦੀਆਂ ਝੋਲੀਆਂ।